ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਸ੍ਰੀ ਰਣ ਥੰਮ ਸਾਹਿਬ। ਇਹ ਗੁਰਦੁਆਰਾ ਸਾਹਿਬ ਉਸ ਸਥਾਨ ਤੇ ਸੁਭਾਇਮਾਨ ਹੈ ਜਿੱਥੇ ਭੰਗਾਣੀ ਦੇ ਯੁੱਧ ਦੇ ਦੌਰਾਨ ਗੁਰੂ ਸਾਹਿਬ ਨੇ ਥੰਮ੍ਹ ਗੱਡਿਆ ਸੀ ਤੇ ਫੌਜਾਂ ਨੂੰ ਨਿਰਦੇਸ਼ ਦਿੱਤੇ ਸੀ ਕਿ ਕੋਈ ਵੀ ਇਸ ਥੰਮ੍ਹ ਤੋਂ ਪਿੱਛੇ ਨਹੀਂ ਜਾਏਗਾ, ਫੌਜਾਂ ਅੱਗੇ ਹੀ ਵਧਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤੀ ਆਪਣੀ ਭੁੱਲ ਬਖਸ਼ਾਉਣ ਲੱਗਾ, ਕੀਤੀ ਆਪਣੀ ਭੁੱਲ ਬਖਸ਼ਾਉਣ ਲੱਗਾ, ਕੀਤੀ ਆਪਣੀ ਭੁੱਲ ਬਖਸ਼ਾਉਣ ਲੱਗਾ। ਜੀਵਨ ਗੁੱਸੇ ਵਿੱਚ ਬੋਲਿਆ, ਲਾਲ ਹੋ ਗਏ।
ਗੁੱਸੇ ਵਿੱਚ ਬੋਲਿਆ, ਲਾਲ ਹੋ ਗਏ।
ਜੀਵਨ ਗੁੱਸੇ ਵਿੱਚ ਬੋਲਿਆ, ਲਾਲ ਹੋ ਗਏ।
ਗੁੱਸੇ ਵਿੱਚ ਬੋਲਿਆ, ਲਾਲ ਹੋ ਗਏ।
ਚਰਨ ਬਾਬੇ ਦੇ ਚੂਕ ਖਵਾਉਣ ਲੱਗਾ, ਚਰਨ ਬਾਬੇ ਦੇ ਚੂਕਾ ਖਵਾਉਣ ਲੱਗਾ। ਗਰਾ ਖਾਏ ਗੇੜਾ।
ਚੱਕੀ ਦੇ ਵਾਂਗਰ ਖਾਏ ਗੇੜਾ।
ਵੇਖ ਜੀਵਨ ਦਾ ਚੀਤਾ ਘਬਰਾਉਣ ਲੱਗਾ, ਵੇਖ ਜੀਵਨ ਦਾ ਚੀਤਾ।